diwali ਦਾ ਤਿਉਹਾਰ ਸਭ ਤੋਂ ਵੱਧ ਫਾਲਤੂ ਤਿਉਹਾਰ ਹੈ ਤੇ ਇਹ ਤਿਉਹਾਰ ਨੂੰ ਫਾਲਤੂ ਅਸੀਂ ਬਣਾਉਣੇ ਆ। ਹਾਂ, ਇਹ ਗੱਲ ਬਿਲਕੁਲ ਸੱਚ ਹੈ ਕਿ diwali ਦਾ ਬਹੁਤ ਜ਼ਿਆਦਾ ਰਿਲੀਜੀਅਸ ਸਿਗਨੀਫੀਕੈਂਸ ਹੈ। ਗੱਲ ਕਰੀਏ ਚਾਹੇ ਉਹ ਕਿਸੇ ਵੀ ਰਿਲੀਜਨ ਦੀ, ਹਿੰਦੂਇਜ਼ਮ ਹੋਵੇ ਚਾਹੇ ਉਹ ਸਿੱਖੀਜ਼ਮ ਹੋਵੇ। ਚੌਦਾਂ ਸਾਲ ਦਾ ਵਨਵਾਸ ਪੂਰਾ ਕਰਕੇ ayodhya ਦੇ ਵਿੱਚ ਪਧਾਰੇ ਸੀ ਤੇ ਉਸ ਦਿਨ ਲੋਕਾਂ ਨੇ ਦੀਏ ਜਲਾ ਕੇ ਖੁਸ਼ੀ ਮਨਾਈ ਸੀ, ਤਾਂ ਕਰਕੇ diwali ਦਾ ਤਿਉਹਾਰ ਮਨਾਇਆ ਜਾਂਦਾ ਹੈ। ਤੇ ਜੇ ਸਿੱਖਾਂ ਦੀ ਗੱਲ ਕਰਾਂ ਤਾਂ ਸਿੱਖਾਂ ਦੇ ਛੇਵੇਂ ਗੁਰੂ ਸ੍ਰੀ guru hargobind ਸਾਹਿਬ ਜੀ ਉਸ ਦਿਨ ਗਵਾਲੀਅਰ ਦੇ ਕਿਲ੍ਹੇ ਤੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਵਾ ਕੇ ਲਿਆਏ ਸੀ। ਤੇ ਜੇ ਹੁਣ ਇਸ ਤਿਉਹਾਰ ਦਾ ਇੰਨਾ ਹੀ ਜ਼ਿਆਦਾ ਰਿਲੀਜੀਅਸ ਸਿਗਨੀਫੀਕੈਂਸ ਹੈ ਕਿ ਦੋਹੇ ਧਰਮਾਂ ਦੇ ਲੋਕਾਂ ਲਈ ਇਸ ਤਿਉਹਾਰ ਤੋਂ ਵੱਧ ਪਵਿੱਤਰ ਤਿਉਹਾਰ ਕੋਈ ਹੋਰ ਹੈ ਹੀ ਨਹੀਂ, ਫਿਰ ਮੈਂ ਐਡੀ ਵੱਡੀ ਗੱਲ ਕਿਉਂ ਕਹੀ ਕਿ diwali ਸਭ ਤੋਂ ਵੱਧ ਫਾਲਤੂ ਤਿਉਹਾਰ ਹੈ? ਇਸ ਗੱਲ ਨੂੰ ਸਮਝਣ ਲਈ ਤੁਹਾਨੂੰ ਮੇਰੀ ਪਰਸਨਲ ਸਟੋਰੀ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ। ਬਹੁਤ ਸਾਲ ਪਹਿਲਾਂ ਜਦੋਂ ਮੈਂ ਇੱਕ ਛੋਟਾ ਜਿਹਾ ਬੱਚਾ ਹੁੰਦਾ ਸੀ, ਉਦੋਂ ਮੈਨੂੰ diwali ਦਾ ਤਿਉਹਾਰ ਸਭ ਤੋਂ ਵੱਧ ਮੇਰੇ ਦਿਲ ਨੂੰ ਭਾਉਂਦਾ ਸੀ। ਮੇਰਾ ਸਭ ਤੋਂ ਵੱਧ ਫੇਵਰੇਟ ਤਿਉਹਾਰ ਸੀ। diwali ਵਾਲੇ ਦਿਨ ਦਾ ਮੈਨੂੰ ਦੁਨੀਆ ਦੇ ਵਿੱਚ ਸਭ ਤੋਂ ਵੱਧ ਚਾਅ ਹੁੰਦਾ ਸੀ ਤੇ ਇਸ ਦਿਨ ਮੇਰੇ ਪੇਰੈਂਟਸ ਮੈਨੂੰ ਪਟਾਕੇ ਦਵਾਉਂਦੇ ਸੀ ਤੇ ਮੈਂ ਉਹਨਾਂ ਪਟਾਕਿਆਂ ਨੂੰ ਜਲਾ ਕੇ ਬਹੁਤ ਜ਼ਿਆਦਾ ਖੁਸ਼ੀ ਮਨਾਉਂਦਾ ਸੀ। ਪਰ ਕਹਿੰਦੇ ਨਹੀਂ ਹੁੰਦੇ, ਜਦੋਂ ਕਿਸੇ ਦੀ ਜ਼ਿੰਦਗੀ ਬਦਲਣੀ ਹੁੰਦੀ ਹੈ, ਬਹੁਤ ਹੀ ਅਚਾਨਕ ਬਦਲਦੀ ਹੈ। ਜਿਵੇਂ ਜਿਵੇਂ ਮੈਂ ਵੱਡਾ ਹੋਇਆ, ਮੈਨੂੰ ਇੱਕ ਵਾਰੀ ਰਿਅਲਾਈਜ਼ ਹੋਇਆ ਕਿ ਜਿਸ laxmi mata ਨੂੰ diwali ਵਾਲੇ ਦਿਨ ਪੂਜਿਆ ਜਾਂਦਾ ਹੈ, ਉਸੇ ਹੀ ਲక్ష్ਮੀ ਨੂੰ ਅਸੀਂ ਆਪ ਸਾੜ ਰਹੇ ਹਾਂ। ਤੁਸੀਂ ਕਹੋਗੇ ਇਹ ਕਿਵੇਂ ਹੋ ਸਕਦਾ ਹੈ? ਤਾਂ ਮੈਂ ਤੁਹਾਨੂੰ ਦੱਸਦਾ, ਜਿਹੜੇ ਪਟਾਕੇ ਨੇ ਉਹ ਕਿਸ ਚੀਜ਼ ਦੇ ਹੁੰਦੇ ਨੇ? ਉਹਦੇ ਨੇ ਪੈਸੇ ਦੇ। ਤੇ ਪੈਸੇ ਦੇ ਵਿੱਚ ਕਿਸ ਦਾ ਵਾਸ ਹੈ? laxmi mata ਦਾ। ਤੇ ਹੁਣ ਤੁਸੀਂ ਜਿਸ ਦੇਵੀ ਦੀ ਪੂਜਾ ਕਰ ਰਹੇ ਹੋ, ਉਹਨੂੰ ਹੀ ਆਪਦੇ ਦੋ ਮਿੰਟ ਦੇ ਚਾਅ ਲਈ ਆਪ ਹੀ ਆਪਦੇ ਹੱਥੋਂ ਹੀ ਸਾੜ ਰਹੇ ਹੋ, ਤਾਂ ਇਹ ਕਿੱਡਾ ਵੱਡਾ ਦੋਗਲਾਪਨ ਹੋ ਗਿਆ। ਜਿਸ ਲక్ష్ਮੀ ਨੂੰ ਸਭ ਤੋਂ ਵੱਧ ਅਸੀਂ ਉੱਚ ਸਥਾਨ ਦਿੰਦੇ ਹਾਂ, ਉਸੇ ਹੀ ਲక్ష్ਮੀ ਨੂੰ ਆਪਦੇ ਹੱਥ ਨਾਲ ਸਾੜ ਰਹੇ ਹਾਂ ਤੇ ਫਿਰ ਅਰਦਾਸ ਇਹ ਕਰ ਰਹੇ ਹਾਂ ਕਿ ਲక్ష్ਮੀ ਸਾਡੇ ਤੇ ਸਦਾ ਬਰਕਰਾਰ ਰਵੇ। ਹਾਂ, ਮੈਂ ਸਮਝਦਾ ਤੁਸੀਂ ਖੁਸ਼ੀ ਲਈ ਪਟਾਕੇ ਜਲਾਉਂਦੇ ਹੋ, ਪਰ ਖੁਸ਼ੀ ਲਈ ਅਸੀਂ ਬਹੁਤ ਹੋਰ ਚੀਜ਼ਾਂ ਕਰ ਸਕਦੇ ਹਾਂ ਜਿਹਦੇ ਨਾਲ ਨਾ ਤਾਂ ਕਿਸੇ ਰਿਲੀਜੀਅਸ ਬੰਦੇ ਦੀ ਭਾਵਨਾ ਨੂੰ ਠੇਸ ਪਹੁੰਚੇ ਤੇ ਨਾ ਹੀ ਵਾਤਾਵਰਣ ਦਾ ਵੀ ਨੁਕਸਾਨ ਹੋਵੇ। ਹੁਣ ਪਟਾਕੇ ਜਲਾਉਣ ਨਾਲ ਇਕੱਲੇ ਸਿਰਫ ਤੁਹਾਡੇ ਪੈਸੇ ਦਾ ਹੀ ਨੁਕਸਾਨ ਨਹੀਂ ਹੁੰਦਾ, ਸਗੋਂ ਤੁਸੀਂ ਵਾਤਾਵਰਣ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਕਰ ਰਹੇ ਹੋ। ਜਿਨ੍ਹਾਂ ਪਟਾਕਿਆਂ ਨੂੰ ਤੁਸੀਂ diwali ਵਾਲੇ ਦਿਨ ਜਲਾਉਣੇ ਹੋ, ਉਹਨਾਂ ਪਟਾਕਿਆਂ ਨਾਲ ਪਸ਼ੂ, ਪੰਛੀ, ਪੰਖੀ ਤੇ ਜਿਹੜੇ ਮਨੁੱਖ ਨੇ, ਉਹਨਾਂ ਦੀ ਜ਼ਿੰਦਗੀ ਦੇ ਉੱਤੇ ਬਹੁਤ ਜ਼ਿਆਦਾ ਭੈੜਾ ਅਸਰ ਪੈਂਦਾ ਹੈ। ਉਹਨਾਂ ਦੀ ਜ਼ਿੰਦਗੀ ਕਾਫੀ ਜ਼ਿਆਦਾ ਬਰਬਾਦ ਕਰ ਰਹੇ ਹਾਂ। ਅਸੀਂ ਇਸ ਗੱਲ ਨੂੰ ਰਿਅਲਾਈਜ਼ ਨਹੀਂ ਕਰਦੇ ਕਿ ਜਿਹੜੇ ਸਾਡੇ ਪਟਾਕੇ ਨੇ, ਜਦੋਂ ਹਵਾ ਦੇ ਵਿੱਚ ਜਾਂਦੇ ਨੇ, ਉਦੋਂ ਕਿਸੇ ਪੰਛੀ ਦੇ ਵੱਜ ਜਾਣ ਤਾਂ ਉਹਦੀ ਮੌਤ ਹੋ ਜਾਂਦੀ ਹੈ। ਪੰਛੀਆਂ ਨੂੰ ਵੀ ਡਰ ਲੱਗਦਾ ਉਸ ਦਿਨ ਹਵਾ ਦੇ ਵਿੱਚ ਉੱਡਣ ਤੋਂ, ਉਹਨਾਂ ਨੂੰ ਸਾਹ ਲੈਣ ਦੇ ਵਿੱਚ ਵੀ ਬਹੁਤ ਜ਼ਿਆਦਾ ਅਖਾਈ ਹੁੰਦੀ ਹੈ। ਤੇ ਇਹ ਅਖਾਈ ਸਿਰਫ ਇਕੱਲੇ ਪੰਛੀਆਂ ਨੂੰ ਹੀ ਨਹੀਂ ਹੁੰਦੀ, ਇਹ ਸਾਡੇ ਬੁੜੇ ਬਜ਼ੁਰਗਾਂ ਨੂੰ ਵੀ ਹੁੰਦੀ ਹੈ। ਪਟਾਕੇ ਸਿਰਫ ਏਅਰ ਪੋਲਿਊਸ਼ਨ ਹੀ ਨਹੀਂ ਕਰਦੇ, ਪਟਾਕੇ ਨੋਇਸ ਪੋਲਿਊਸ਼ਨ ਵੀ ਬਹੁਤ ਜ਼ਿਆਦਾ ਫੈਲਾਉਂਦੇ ਨੇ ਤੇ ਇਸ ਪ੍ਰਦੂਸ਼ਣ ਕਰਕੇ ਕਾਫੀ ਜ਼ਿਆਦਾ ਲੋਕਾਂ ਦੀ ਜਾਨ ਵੀ ਜਾਂਦੀ ਹੈ। ਹੁਣ ਜੇ ਤੁਸੀਂ ਖੁਦ ਡੈਥਸ ਤੇ ਹਾਰਟ ਅਟੈਕ ਦੇ ਚਾਰਟ ਪੜ੍ਹੋ ਤਾਂ ਤੁਹਾਨੂੰ ਇਹ ਪਤਾ ਲੱਗੂ ਕਿ diwali ਵਾਲੇ ਦਿਨਾਂ ਦੇ ਵਿੱਚ ਹੀ ਸਭ ਤੋਂ ਵੱਧ ਹਾਰਟ ਅਟੈਕ ਦਾ ਜਿਹੜਾ ਰੇਟ ਹੈ ਉਹ ਇਨਕਰੀਜ਼ ਹੁੰਦਾ ਸਾਲ ਦੇ ਵਿੱਚ, because ਬੁੜੇ ਬਜ਼ੁਰਗ ਇੰਨਾ ਸ਼ੋਰ ਸ਼ਰਾਬਾ ਤੇ ਪ੍ਰਦੂਸ਼ਣ ਬਰਦਾਸ਼ਤ ਨਹੀਂ ਕਰ ਸਕਦੇ ਜੋ ਅਸੀਂ ਆਪਦੀ ਦੋ ਮਿੰਟ ਦੇ ਚਾਅ ਲਈ ਕਰ ਰਹੇ ਹਾਂ। ਤੇ hindu ਲੋਕ ਜਿਸ ਗਊ ਨੂੰ ਮਾਤਾ ਕਹਿੰਦੇ ਨੇ, ਉਹ ਕਦੇ ਇਹ ਨਹੀਂ ਰਿਅਲਾਈਜ਼ ਕਰਦੇ ਕਿ ਉਹਨਾਂ ਦੇ ਪਟਾਕੇ ਚਲਾਉਣ ਨਾਲ ਉਸੇ ਹੀ ਗਊ ਕਿੰਨਾ ਨੁਕਸਾਨ ਪਹੁੰਚ ਸਕਦਾ ਹੈ ਜੇ ਪਟਾਕਾ ਉਸ ਗਊ ਦੇ ਵੱਜ ਜਾਵੇ। ਮੈਂ ਕਿਤੇ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਆਪਦੇ ਤਿਉਹਾਰ ਨੂੰ ਸੈਲੀਬ੍ਰੇਟ ਨਾ ਕਰੋ, ਖੁਸ਼ੀਆਂ ਨਾ ਮਨਾਓ, ਪਰ ਕਹਿਣ ਦਾ ਮਤਲਬ ਹੈ ਕਿ ਸਿਰਫ ਆਪਦੇ ਦੋ ਮਿੰਟ ਦੇ ਮਨ ਪਰਚਾਵੇ, ਦੋ ਮਿੰਟ ਦੀ ਖੁਸ਼ੀ ਲਈ ਕਿਸੇ ਵੀ ਜੀਵ ਦੀ ਜ਼ਿੰਦਗੀ ਨਾ ਖਰਾਬ ਕਰੋ ਤੇ ਨਾ ਹੀ ਆਪਣੇ ਵਾਤਾਵਰਣ ਨੂੰ ਖਰਾਬ ਕਰੋ, ਕਿਉਂਕਿ ਇਹ ਵਾਤਾਵਰਣ ਹੀ ਹੈ ਜਿਹਦੇ ਕਰਕੇ ਆਪਾਂ ਜਿਉਂਦੇ ਬੈਠੇ ਹਾਂ ਤੇ ਤਾਂ ਹੀ ਇੱਥੇ ਆਪਾਂ ਸੁੱਖ ਦਾ ਸਾਹ ਲੈ ਪਾ ਰਹੇ ਹਾਂ। ਜਦੋਂ ਇਹ ਵਾਤਾਵਰਣ ਖਤਮ ਹੋ ਗਿਆ, ਨਾਲ ਸਾਰੇ ਹੀ ਮਨੁੱਖ ਖਤਮ ਹੋ ਜਾਣਗੇ। ਤੇ ਇਸ ਵੀਡੀਓ ਦੇ ਅੰਤ ਵਿੱਚ ਮੈਂ ਇੱਕੋ ਹੀ ਮੈਸੇਜ ਦੇਣਾ ਚਾਹੁੰਦਾ, diwali ਜ਼ਰੂਰ ਮਨਾਓ ਬਟ ਗ੍ਰੀਨ diwali ਸੈਲੀਬ੍ਰੇਟ ਕਰੋ। ਪਟਾਕੇ ਜੇ ਤੁਸੀਂ ਜਲਾਣੇ ਵੀ ਨੇ ਤਾਂ ਉਹ ਜਲਾਓ ਜਿਹੜੇ ਨੋਇਸ ਪੋਲਿਊਸ਼ਨ ਤੇ ਏਅਰ ਪੋਲਿਊਸ਼ਨ ਬਹੁਤ ਜ਼ਿਆਦਾ ਘੱਟ ਕਰਨ। ਇਸ diwali ਨੂੰ ਆਪਾਂ ਸਾਰੇ ਮਿਲ ਕੇ ਖੁਸ਼ੀਆਂ ਜ਼ਰੂਰ ਵੰਡੀਏ, ਪਰ ਖੁਸ਼ੀਆਂ ਦੇ ਵਿੱਚ ਇਹ ਜ਼ਰੂਰ ਦੇਖੀਏ ਕਿ ਆਪਦੀ ਖੁਸ਼ੀ ਲਈ ਕਿਸੇ ਹੋਰ ਨੂੰ ਦੁੱਖ ਨਾ ਦਈਏ। ਅੱਜ ਦੀ ਜੇ ਵੀਡੀਓ ਤੁਹਾਨੂੰ ਪਸੰਦ ਆਈ ਹੈ ਤਾਂ ਤੁਹਾਨੂੰ ਕਹੂੰਗਾ ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰੋ ਤਾਂ ਕਿ ਇਹ ਵੀਡੀਓ ਹਰ ਇੱਕ ਘਰ ਦੇ ਵਿੱਚ ਪਹੁੰਚੇ।